ਆਣੀ ਪਾਰਟੀ ਦੇ ਕੰਟਰੋਲ ਸਰਕਾਰ ਕਿਆ ਕਰਨਾ ਚਾਹਾਂਗੇ ਕਿ ਪਾਰਟੀ ਨਾਲ ਤੁਹਾਨੂੰ ਮੌਕਾ ਦਿਆ ਹੈ ਥੋੜਾ ਦੇਖੋ ਹਿੰਦੀ ਜੀ ਹਾਂ ਜੀ ਨੀ ਕੀ ਕਹਿਆ ਜਾਂਦਾ ਹੈ ਅਗਰ ਵੀ ਬੋਲ ਦੋ ਹਾਂ ਜੀ ਸਰ ਦੇਖੋ ਮਾਲਕ ਦੇ ਹੱਥ ਪੜਿਆ ਆਈਆਂ ਨੇ ਮਾਲਕ ਨੇ ਸੱਚੇ ਪਾਤਸ਼ਾਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਈ ਆ ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ ਸਰਦਾਰ ਭਗਵਾਨ ਸਿੰਘ ਮਾਨ ਸਾਡੇ ਸੁਪਰੀਮੋ ਅਰਵਿੰਦ ਕੇਜੀਵਾਲੀ ਔਰ ਡਾਕਟਰ ਸੰਦੀਪ ਪਾਟਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਨ ਔਰ ਸੇਵਾਦਾਰ ਬਣਾਇਆ ਬਾ ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਮਜਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ ਸਰ ਕੰਪੀਟੀਸ਼ਨ ਕੀਤੇ ਨਾ ਮੰਨਦੇ ਹੋ ਜਿਸ ਤਰ੍ਹਾਂ ਨੂੰ ਬਿੱਟੂ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ ਆਪਣੇ ਆਪਣੇ ਕੰਮ ਦਿਖਾਉਣੇ ਆ ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ 10 ਸਾਲ ਦੇਖ ਲਿਆ ਹੋਇਆ ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ ਉਹਨੇ ਪੌਣੇ 5 ਸਾਲ ਕਿਸੇ ਦਾ ਫੋਨ ਨਹੀਂ ਚੱਕਿਆ ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ ਔਰ ਅੱਜ ਲੋਕ ਜਾਣਦੇ ਆ ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਏ ਆ ਮਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ ਮੈਂ 2 ਸਾਲਾਂ ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੇ ਤਾਂ ਲੱਗਦਾ ਕਮਾਂ ਨੂੰ ਦੇਖ ਕੇ ਜਿਹੜਾ ਮੌਕਾ ਕਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਆਕਾ ਬੜੀ ਪਾਰਖੂ ਆਕਾ ਸਾਡੇ ਸੁਪਰੀਮੋ ਅਰਬਿੰਦ ਕੇਧਿਵਾਲ ਡਾਕਟਰ ਸੰਦੀਪ ਪਾਠਕ ਨਾ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ ਤਾਂ ਕਿ ਲੁਧਿਆਣਾ ਇੱਕ ਹੱਬਾ ਇੰਡਸਟਰੀ ਦਾ ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ ਪੰਜਾਬ ਆਪਣੇ ਆਪ ਅੱਗੇ ਜਾਊਗਾ ਸਰ ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ ਕਿਹੜੇ ਮੁੱਦੇ ਜਿਹੜੇ ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਸਲਾ ਤਾਲ ਦੇਖੋ ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆ ਸੇਵਾ ਲੱਗੀ ਮੈਨੂੰ ਬੋਲ ਈ ਸੋ